ਪੰਜਾਬ ਦੇ ਵਿੱਚ ਇਹਨਾਂ ਨੂੰ ਜਿੱਥੇ ਦੇਖਿਆ ਜਾਵੇ ਇਹਨਾਂ ਨੂੰ ਲਾਈਨ 'ਚ ਖੜਾ ਕਰਕੇ ਇਹਨਾਂ ਨੂੰ ਗੋਲੀ ਮਾਰ ਦਿੱਤੀ ਜਾਵੇ ਇਹਨਾਂ ਨੂੰ ਗੋਲੀ ਮਾਰਨ ਦੇ ਆਰਡਰ ਕੀਤੇ ਜਾਣ ਮੈਂ ਡੀਜੀਪੀ ਸਾਹਿਬ ਨੂੰ ਰਿਕੁਐਸਟ ਕਰਦਾ ਹਾਂ ਕਿ ਜਿਹਨੇ ਵੀ ਜੇਲ੍ਹਾਂ ਦੇ ਵਿੱਚ ਬੰਦ ਇਸ ਕਿਸਮ ਦੇ ਅੱਤਵਾਦੀ ਨੇ ਕਿਸੇ ਖਾਸ ਵेशभूषा ਵਾਲੇ ਉਹਨਾਂ ਨੂੰ ਲਾਈਨ 'ਚ ਖੜਿਆ ਕਰਕੇ ਗੋਲੀ ਮਾਰ ਦਿੱਤੀ ਜਾਵੇ ਤੇ ਜਿਹੜੇ ਵੇਲਣ ਇਹਨਾਂ دہشتਗਰਦ ਅੱਤਵਾਦੀਆਂ ਨੂੰ ਜੇਲ੍ਹਾਂ ਤੋਂ ਛਡਾਉਣ ਵਾਸਤੇ ਧਰਨੇ ਲਾਉਂਦੇ ਆ ਉਹਨਾਂ ਨੂੰ ਵੀ ਲੈਨਟ ਦੇ ਵਿੱਚ ਖੜੇ ਕਰਕੇ ਗੋਲੀ ਮਾਰ ਦਿੱਤੀ ਜਾਵੇ ਇਹਨਾਂ ਇਹ ਲੋਕ ਸਮਾਜ ਦੇ ਲਈ ਖਤਰਾ ਨੇ ਪੰਜਾਬ ਦੇ ਲੋਕ ਸਹੇਮੇ ਹੋਏ ਨੇ ਤੈਸ਼ਤ ਚ ਨੇ ਡੀਜੀਪੀ ਸਾਹਿਬ ਪੁਲਿਸ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਜੇ ਪੰਜਾਬ ਸਰਕਾਰ ਇਹਨਾਂ ਦੇ ਉੱਤੇ ਸਖਤੀ ਕਰੇ ਜਿਹੜੇ ਡਿਬਰੂਗੜ ਜ਼ਿਲ੍ਹੇ ਵਿੱਚ ਵੀ ਬੰਦ ਕੀਤੇ ਨੇ ਉਹਨਾਂ ਨੂੰ ਵੀ ਗੋਲੀ ਮਾਰ ਦੇਣੀ ਚਾਹੀਦੀ ਆ ਉਹਨਾਂ ਨੂੰ ਨਹੀਂ ਤਾਂ ਉਹ ਜਦੋਂ ਵਾਪਸ ਹੋਣਗੇ ਤੇ ਉਹ ਹਲਕਾਏ ਹੋਏ ਕੁੱਤੇ ਸਮਾਜ ਲਈ ਖਤਰਾ ਪੈਦਾ ਕਰਨਗੇ ਇਸ ਕਰਕੇ ਇਦਾਂ ਦੀ ਸੋਚ ਵਾਲਾ ਪੰਜਾਬ ਦੇ ਵਿੱਚ ਜਿਹੜਾ ਵੀ ਵੱਖਵਾਦੀ ਆ دہشتਗਰਦ ਅੱਤਵਾਦੀ ਆ ਉਹਨਾਂ ਸਾਰਿਆਂ ਨੂੰ ਲੱਭ ਲੱਭ ਕੇ ਚਾਹੇ ਕਿਸੇ ਧਾਰਮਿਕ ਸਥਾਨ ਚ ਕਿਉਂ ਨਾ ਲੁਕੇ ਹੋਣ ਜਿਸ ਤਰ੍ਹਾਂ 84 ਦੇ ਵਿੱਚ ਇਹਨਾਂ ਨੂੰ ਧਾਰਮਿਕ ਸਥਾਨਾਂ ਦੇ ਵਿੱਚ ਲੁਕਿਆ ਹੋਇਆ ਨੂੰ ਵੀ ਕੱਢ ਕੱਢ ਕੇ ਕੁੱਤੇ ਦੀ ਮੌਤ ਮਾਰਿਆ ਸੀਗਾ ਇਸੇ ਤਰ੍ਹਾਂ ਇਹਨਾਂ ਨੂੰ ਪੰਜਾਬ ਚੋਂ ਮਾਰ ਕੇ ਖਤਮ ਕੀਤਾ ਜਾਵੇ ਬੀਨਤ ਸਿੰਘ ਦੀ ਸਰਕਾਰ ਨੂੰ ਬੀਨਤ ਸਿੰਘ ਨੂੰ ਮੈਂ ਸਲੂਟ ਕਰਦਾ ਹਾਂ ਅੱਜ ਯੋਗੀ ਸਰਕਾਰ ਉੱਤਰ ਪ੍ਰਦੇਸ਼ ਦੇ ਵਿੱਚ ਆ ਜਿੱਥੇ ਕ੍ਰਾਈਮ ਰੇਟ ਬਹੁਤ ਹਾਈ ਪੀਕ ਦੇ ਉੱਤੇ ਸੀਗਾ ਅੱਜ ਉੱਥੇ ਕ੍ਰਾਈਮ ਰੇਟ ਬਹੁਤ ਲੋ ਹੋ ਗਿਆ ਕਿਉਂਕਿ ਯੋਗੀ ਨੇ ਪਲਟੋਚਰ ਚਲਾ ਦਿੱਤੇ ਯੋਗੀ ਜਿੱਦਾਂ ਦਾ ਮਰਜੀ ਆ ਮੈਂ ਸਮਝਦਾ ਐ ਪੀ